ਕਸ਼ਮੀਰ ਦੇ ਕੁਪਵਾੜਾ ਜ਼ਿਲ੍ਹੇ ਦੇ ਨੌਗਾਮ ਸੈਕਟਰ ਦੇ ਵਿੱਚ ਐਲਓਸੀ ਦੇ ਕੋਲ ਘੁਸਪੈਠ ਦੀ ਕੋਸ਼ਿਸ਼ ਨੂੰ ਨਾਕਾਮ ਕਰਦੇ ਹੋਏ ਸੈਨਾ ਨੇ ਦੋ ਅੱਤਵਾਦੀਆਂ ਨੂੰ ਢੇਰ ਕੀਤਾ। ਅਭਿਆਨ ਵਿੱਚ ਦੋ ਜਵਾਨ ਵੀ ਸ਼ਹੀਦ ਹੋ ਗਏ ਨੇ। ਸੈਨਾ ਦੇ ਇੱਕ ਅਧਿਕਾਰੀ ਨੇ ਦੱਸਿਆ ਕਿ ਸੈਨਿਕਾਂ ਨੇ ਦੇਰ ਰਾਤ ਨੌਗਾਮ ਸੈਕਟਰ ਦੇ ਵਿੱਚ ਐਲਓਸੀ ਦੇ ਕੋਲ ਸ਼ੱਕੀ ਗਤੀਵਿਧੀਆਂ ਦੇ ਉੱਤੇ ਗੌਰ ਕੀਤਾ ਤੇ ਘੁਸਪੈਠੀਆਂ ਦਾ ਸਾਹਮਣਾ ਕੀਤਾ। ਅਭਿਆਨ ਵਿੱਚ ਦੋ ਜਵਾਨ ਸ਼ਹੀਦ ਹੋ ਗਏ, ਜਦਕਿ ਇੱਕ ਹੋਰ ਜ਼ਖਮੀ ਹੋ ਗਿਆ। ਭਾਜਪਾ ਨੇਤਾ ਹਰਕ ਸਿੰਘ ਰਾਵਤ ਤੇ ਦਿੱਲੀ ਦੀ ਇੱਕ ਮਹਿਲਾ ਨੇ ਰੇਪ ਦੀ ਕੋਸ਼ਿਸ਼ ਕਰਨ ਦਾ ਮਾਮਲਾ ਦਰਜ ਕਰਵਾਇਆ। ਦੱਸਿਆ ਜਾ ਰਿਹਾ ਹੈ ਕਿ ਮਾਮਲਾ ਸਫਦਰਜੰਗ ਥਾਣੇ 'ਚ ਦਰਜ ਕੀਤਾ ਗਿਆ ਹੈ। ਹਾਈ ਪ੍ਰੋਫਾਈਲ ਕੇਸ ਹੋਣ ਦੇ ਕਾਰਨ ਪੁਲਿਸ ਪੂਰੀ ਸੋਚ ਸਮਝ ਨਾਲ ਅੱਗੇ ਕਦਮ ਵਧਾ ਰਹੀ ਹੈ। ਪਿਛਲੇ ਦਿਨੀ ਉੱਤਰਾਖੰਡ 'ਚ ਕਾਂਗਰਸ ਦੇ ਨੌ ਬਾਗੀ ਵਿਧਾਇਕਾਂ 'ਚ ਹਰਕ ਸਿੰਘ ਰਾਵਤ ਵੀ ਸ਼ਾਮਲ ਸਨ। ਰਾਵਤ ਨੇ ਆਪਣੇ ਸਿਆਸੀ ਜੀਵਨ ਦੀ ਸ਼ੁਰੂਆਤ ਭਾਜਪਾ ਤੇ ਸੰਘ ਦੇ ਨਾਲ ਕੀਤੀ ਸੀ। ਬੰਗਾਲ ਦੀ ਖਾੜੀ 'ਚੋਂ ਲਾਪਤਾ ਹੋਏ ਭਾਰਤੀ ਹਵਾਈ ਸੈਨਾ ਦੇ ਜਹਾਜ਼ ਦਾ ਹਾਲੇ ਵੀ ਕੁਝ ਅਤਾ ਪਤਾ ਨਹੀਂ ਲੱਗਿਆ। ਜਹਾਜ਼ ਵਿੱਚ ਅਮਲੇ ਸਮੇਤ ਉਨੱਤੀ ਲੋਕ ਸਵਾਰ ਸਨ। ਇਸ ਦੌਰਾਨ ਭਾਰਤ ਨੇ ਜਹਾਜ਼ ਲੱਭਣ ਲਈ ਅਮਰੀਕਾ ਤੋਂ ਮਦਦ ਮੰਗੀ ਹੈ। ਰੱਖਿਆ ਮੰਤਰੀ ਮਨੋਹਰ ਪਾਰਿਕਰ ਨੇ ਰਾਜ ਸਭਾ ਵਿੱਚ ਦੱਸਿਆ ਕਿ ਏ ਐਨ ਬੱਤੀ ਦੀ ਸੈਟਲਾਈਟ ਤਸਵੀਰਾਂ ਲਈ ਅਮਰੀਕਾ ਕੋਲੋਂ ਸਹਾਇਤਾ ਮੰਗੀ ਗਈ ਹੈ। ਭਾਰਤੀ ਹਵਾਈ ਸੈਨਾ ਦਾ ਏ ਐਨ ਬੱਤੀ ਜਹਾਜ਼ ਚੇਨਈ ਤੋਂ ਪੋਰਟ ਬਲੇਅਰ ਲਈ ਰਵਾਨਾ ਹੋਇਆ ਸੀ, ਪਰ ਬੰਗਾਲ ਦੀ ਖਾੜੀ ਵਿੱਚ ਅਚਾਨਕ ਜਹਾਜ਼ ਲਾਪਤਾ ਹੋ ਗਿਆ। ਸੈਨਾ ਦੇ ਨਾਲ ਭਾਰਤੀ ਨੇਵੀ ਵੀ ਜਹਾਜ਼ ਦੀ ਭਾਲ ਵਿੱਚ ਲੱਗੀ ਹੋਈ ਹੈ, ਪਰ ਹਾਲੇ ਤੱਕ ਕੋਈ ਕਾਮਯਾਬੀ ਨਹੀਂ ਮਿਲ ਰਹੀ। ਬਸਪਾ ਸੁਪਰੀਮੋ ਮਾਇਆਵਤੀ ਨੂੰ ਇਤਰਾਜ਼ਯੋਗ ਸ਼ਬਦ ਕਹਿਣ ਦੇ ਆਰੋਪੀ ਬੀਜੇਪੀ ਦੇ ਬਰਖਾਸਤ ਉਪ ਪ੍ਰਧਾਨ ਦਇਆ ਸ਼ੰਕਰ ਸਿੰਘ ਨੂੰ ਚੌਦਾਂ ਦਿਨਾਂ ਲਈ ਜੇਲ੍ਹ ਭੇਜ ਦਿੱਤਾ ਗਿਆ ਹੈ। ਦਇਆ ਸ਼ੰਕਰ ਨੂੰ ਕੱਲ੍ਹ ਰਾਤ ਮਊ ਕੋਰਟ ਵਿੱਚ ਪੇਸ਼ ਕੀਤਾ ਗਿਆ, ਜਿੱਥੋਂ ਉਹਨਾਂ ਨੂੰ ਜੇਲ੍ਹ ਭੇਜਿਆ ਗਿਆ ਹੈ। ਦਇਆ ਸ਼ੰਕਰ ਸਿੰਘ ਨੇ ਜੇਲ੍ਹ ਜਾਣ ਤੋਂ ਪਹਿਲਾਂ ਮੁੱਖ ਮੰਤਰੀ ਅਤੇ ਬੀਐਸਪੀ ਨੇਤਾ ਨਸੀਮੁਦੀਨ ਸਿੱਦੀਕੀ ਦੇ ਖਿਲਾਫ ਕਾਰਵਾਈ ਦੀ ਮੰਗ ਕੀਤੀ ਹੈ। ਗ੍ਰਿਫਤਾਰੀ ਦੇ ਬਾਅਦ ਦਇਆ ਸ਼ੰਕਰ ਨੇ ਖੁੱਲ੍ਹੇ ਤੌਰ ਤੇ ਯੂਪੀ ਦੇ ਮੁੱਖ ਮੰਤਰੀ ਅਖਿਲੇਸ਼ ਯਾਦਵ ਨੂੰ ਚੁਣੌਤੀ ਦਿੱਤੀ। ਉਹਨਾਂ ਨੇ ਕਿਹਾ ਕਿ ਉਹਨਾਂ ਦੇ ਪਰਿਵਾਰ ਦੇ ਹਰ ਮੈਂਬਰ ਦੇ ਨਾਲ ਅਨਿਆਂ ਕੀਤਾ ਗਿਆ ਹੈ, ਉਹਨਾਂ ਦੇ ਖਿਲਾਫ ਵੀ ਕੇਸ ਦਰਜ ਕੀਤਾ ਜਾਣਾ ਚਾਹੀਦਾ ਹੈ। ਅਜਿਹੇ 'ਚ ਸਰਕਾਰ ਉਹਨਾਂ ਨੂੰ ਗ੍ਰਿਫਤਾਰ ਕਰਕੇ ਵਿਖਾਵੇ। ਇਸ ਮਾਮਲੇ 'ਚ ਸ਼ੁੱਕਰਵਾਰ ਨੂੰ ਜੇਲ੍ਹ ਗਏ ਦਇਆ ਸ਼ੰਕਰ ਸਿੰਘ ਦੀ ਜ਼ਮਾਨਤ ਅਰਜ਼ੀ ਸ਼ਨੀਵਾਰ ਨੂੰ ਵਕੀਲਾਂ ਦੀ ਹੜਤਾਲ ਕਾਰਨ ਅਦਾਲਤ 'ਚ ਦਾਖਲ ਨਹੀਂ ਕੀਤੀ ਜਾ ਸਕੀ। ਅਦਾਲਤ 'ਚ ਖਾਲੀ ਪਈ ਨਿਆਂਇਕ ਅਧਿਕਾਰੀਆਂ ਦੀ ਤੈਨਾਤੀ ਲਈ ਇੱਥੇ ਵਕੀਲਾਂ ਨੇ ਹੜਤਾਲ ਕਰਕੇ ਕੰਮ ਦਾ ਬਾਈਕਾਟ ਕੀਤਾ ਸੀ। ਪਠਾਨਕੋਟ ਏਅਰਬੇਸ ਤੇ ਹੋਏ ਹਮਲੇ ਨੂੰ ਲੈ ਕੇ ਅਮਰੀਕਾ ਨੇ ਭਾਰਤ ਨੂੰ ਪਾਕਿਸਤਾਨ ਖਿਲਾਫ ਕਈ ਅਹਿਮ ਸਬੂਤ ਦਿੱਤੇ ਨੇ। ਅਮਰੀਕਾ ਨੇ ਭਾਰਤ ਦੀ ਐਨ ਆਈ ਏ ਨੂੰ ਇੱਕ ਹਜ਼ਾਰ ਪੇਜਾਂ ਦਾ ਡੋਜ਼ੀਅਰ ਸੌਂਪਿਆ। ਇਸ 'ਚ ਜੈਸ਼ ਏ ਮੁਹੰਮਦ ਦੇ ਹੈਂਡਲਰ ਕਾਸ਼ਿਫ ਜਾਨ ਤੇ ਚਾਰ ਫਿਦਾਇਨਾਂ ਵਿਚਕਾਰ ਹੋਈ ਗੱਲਬਾਤ ਵੀ ਦਰਜ ਹੈ। ਅਮਰੀਕਾ ਵੱਲੋਂ ਸੌਂਪੇ ਗਏ ਡੋਜ਼ੀਅਰ 'ਚ ਪਾਕ ਅੱਤਵਾਦੀਆਂ ਤੇ ਉਹਨਾਂ ਦੇ ਹੈਂਡਲਰ ਦਰਮਿਆਨ ਹੋਈ ਗੱਲਬਾਤ ਦਾ ਜ਼ਿਕਰ ਕੀਤਾ ਗਿਆ ਹੈ। ਇਹ ਗੱਲਬਾਤ ਉਸੇ ਤਰ੍ਹਾਂ ਹੈ ਜਿਵੇਂ ਦੋ ਹਜ਼ਾਰ ਅੱਠ ਵਿੱਚ ਮੁੰਬਈ ਹਮਲੇ ਤੋਂ ਪਹਿਲਾਂ ਲਸ਼ਕਰ ਅੱਤਵਾਦੀਆਂ ਵਿਚਕਾਰ ਹੋਈ ਸੀ। ਉਸ ਵੇਲੇ ਲਸ਼ਕਰ ਦੇ ਅੱਤਵਾਦੀ ਕਰਾਚੀ ਦੇ ਸੁਰੱਖਿਅਤ ਟਿਕਾਣਿਆਂ ਤੇ ਬੈਠ ਕੇ ਭਾਰਤ ਦੇ ਲੋਕਾਂ ਨੂੰ ਮਾਰਨ ਦੀ ਰੂਪਰੇਖਾ ਤਿਆਰ ਕਰ ਰਹੇ ਸਨ। ਕੇਂਦਰ ਸਰਕਾਰ ਛੇ ਮਹੀਨਿਆਂ ਅੰਦਰ ਗਊ ਹੱਤਿਆ ਰੋਕਣ ਲਈ ਕਾਨੂੰਨ ਬਣਾਏ, ਹਿਮਾਚਲ ਹਾਈ ਕੋਰਟ ਨੇ ਆਦੇਸ਼ ਜਾਰੀ ਕੀਤੇ ਨੇ। ਇਸ ਤੋਂ ਪਹਿਲਾਂ ਇਸੇ ਬੈਂਚ ਨੇ ਅਕਤੂਬਰ ਦੋ ਹਜ਼ਾਰ ਚੌਦਾਂ 'ਚ ਹਿਮਾਚਲ ਪ੍ਰਦੇਸ਼ 'ਚ ਗਊ ਹੱਤਿਆ ਤੇ ਪਾਬੰਦੀ ਲਗਾਉਣ ਦੇ ਆਦੇਸ਼ ਵੀ ਜਾਰੀ ਕੀਤੇ ਸਨ। ਅਮਰੀਕਾ ਦੇ ਰਾਸ਼ਟਰਪਤੀ ਦੇ ਅਹੁਦੇ ਦੀ ਡੈਮੋਕ੍ਰੈਟਿਕ ਉਮੀਦਵਾਰ ਹਿਲੇਰੀ ਕਲਿੰਟਨ ਦੀ ਜਿੱਤ ਲਈ ਯੂਪੀ ਦਾ ਇੱਕ ਪਿੰਡ ਦਿਨ ਰਾਤ ਦੁਆਵਾਂ ਕਰ ਰਿਹਾ ਹੈ। ਲਖਨਊ ਦੀ ਮੋਹਨਲਾਲਗੰਜ ਵਿਧਾਨ ਸਭਾ 'ਚ ਆਉਣ ਵਾਲੇ ਇਸ ਜਬਰੌਲੀ ਪਿੰਡ ਦਾ ਕਲਿੰਟਨ ਨਾਲ ਖਾਸ ਰਿਸ਼ਤਾ ਹੈ। ਦਰਅਸਲ ਦੋ ਸਾਲ ਪਹਿਲਾਂ ਸਾਬਕਾ ਰਾਸ਼ਟਰਪਤੀ ਬਿਲ ਕਲਿੰਟਨ ਭਾਰਤ ਦੌਰੇ ਤੇ ਆਏ ਸਨ। ਉਸ ਵੇਲੇ ਉਹ ਯੂਪੀ ਦੇ ਇਸ ਪਿੰਡ ਜਬਰੌਲੀ ਵਿੱਚ ਵੀ ਪਹੁੰਚੇ ਸਨ।
ਇਸ ਦੌਰਾਨ ਬਿਲ ਕਲਿੰਟਨ ਨੇ ਆਪਣੀ ਫਾਊਂਡੇਸ਼ਨ ਦੀ ਸਿਹਤ ਮੁਹਿੰਮ ਤਹਿਤ ਜਬਰੌਲੀ ਪਿੰਡ ਨੂੰ ਗੋਦ ਲਿਆ ਸੀ। ਉਸ ਵੇਲੇ ਤੋਂ ਸਿਹਤ ਨਾਲ ਜੁੜੇ ਕੰਮ ਤਾਂ ਹੋ ਰਹੇ ਨੇ, ਪਰ ਬਾਕੀ ਪਰੇਸ਼ਾਨੀਆਂ ਦੂਰ ਨਹੀਂ ਹੋਈਆਂ। ਪਿੰਡ ਨੂੰ ਉਮੀਦ ਹੈ ਕਿ ਹਿਲੇਰੀ ਨਾ ਸਿਰਫ ਜਿੱਤ ਹਾਸਲ ਕਰੇਗੀ, ਸਗੋਂ ਰਾਸ਼ਟਰਪਤੀ ਬਣ ਕੇ ਇਸ ਪਿੰਡ ਦੀ ਨੁਹਾਰ ਵੀ ਬਦਲੇਗੀ। ਕੇਂਦਰ ਸਰਕਾਰ ਦੇ ਕਰਮਚਾਰੀਆਂ ਲਈ ਚੰਗੀ ਖਬਰ ਹੈ। ਉਹਨਾਂ ਨੂੰ ਸੱਤਵੀਂ ਤਨਖਾਹ ਕਮਿਸ਼ਨ ਦੀਆਂ ਸਿਫਾਰਸ਼ਾਂ ਮੁਤਾਬਕ ਅਗਸਤ 'ਚ ਮਿਲਣ ਵਾਲੀ ਤਨਖਾਹ ਦੇ ਨਾਲ ਇੱਕ ਜਨਵਰੀ ਦੋ ਹਜ਼ਾਰ ਸੋਲਾਂ ਤੋਂ ਵਧੀ ਤਨਖਾਹ ਮੁਤਾਬਕ ਬਣਦਾ ਏਰੀਅਰ ਵੀ ਦਿੱਤਾ ਜਾਏਗਾ। ਨਵੀਆਂ ਤਨਖਾਹਾਂ ਦਾ ਲਾਭ ਸੰਤਾਲੀ ਲੱਖ ਕੇਂਦਰੀ ਮੁਲਾਜ਼ਮਾਂ ਅਤੇ ਤਰਵੰਜਾ ਲੱਖ ਪੈਨਸ਼ਨਰਾਂ ਨੂੰ ਹੋਵੇਗਾ। ਇਸ ਵਿੱਚ ਸੁਰੱਖਿਆ ਬਲਾਂ ਦੇ ਚੌਦਾਂ ਲੱਖ ਮੁਲਾਜ਼ਮ ਅਤੇ ਅੱਠ ਲੱਖ ਪੈਨਸ਼ਨਰ ਸ਼ਾਮਲ ਨੇ। ਇਸ ਵਾਰ ਕੇਂਦਰ ਦੇ ਕਰਮਚਾਰੀਆਂ ਦੀ ਮੂਲ ਤਨਖਾਹ ਵਿੱਚ ਦੋ ਦਸ਼ਮਲਵ ਸਤਵੰਜਾ ਫੀਸਦ ਦਾ ਵਾਧਾ ਕੀਤਾ ਗਿਆ ਹੈ। ਮੀਂਹ ਨੇ ਕਰਨਾਟਕ ਦੀ ਰਾਜਧਾਨੀ ਬੈਂਗਲੁਰੂ ਦਾ ਕੁਝ ਅਜਿਹਾ ਹਾਲ ਕਰ ਦਿੱਤਾ ਕਿ ਸ਼ਹਿਰ ਦੀਆਂ ਮੇਨ ਸੜਕਾਂ ਤੇ ਲੋਕੀ ਮੱਛਲੀਆਂ ਫੜਦੇ ਨਜ਼ਰ ਆਏ। ਬੀਤੇ ਚਾਰ ਦਿਨਾਂ ਤੋਂ ਬੈਂਗਲੁਰੂ ਵਿੱਚ ਹੋ ਰਹੇ ਮੀਂਹ ਦੇ ਕਾਰਨ ਸ਼ਹਿਰ ਦੀ ਹਾਲਤ ਤਲਾਬ ਵਾਂਗ ਬਣ ਗਈ ਹੈ। ਲੋਕ ਜਾਲ ਲੈ ਕੇ ਜਗ੍ਹਾ ਜਗ੍ਹਾ ਤੇ ਮੱਛਲੀਆਂ ਫੜਦੇ ਨਜ਼ਰ ਆ ਰਹੇ ਨੇ। ਸ਼੍ਰੀਨਗਰ, ਅਨੰਤਨਾਗ ਅਤੇ ਪੰਪੋਰ ਦੇ ਕੁਝ ਹਿੱਸਿਆਂ ਨੂੰ ਛੱਡ ਕੇ ਕਸ਼ਮੀਰ ਘਾਟੀ ਤੋਂ ਕਰਫਿਊ ਹਟਾ ਦਿੱਤਾ ਗਿਆ ਹੈ। ਹਾਲਾਂਕਿ ਵੱਖਵਾਦੀ ਸਮਰਥਿਤ ਹੜਤਾਲ ਦੇ ਕਾਰਨ ਇੱਥੇ ਜਨਜੀਵਨ ਹਾਲੇ ਵੀ ਅਸਤ-ਵਿਅਸਤ ਹੈ। ਅਧਿਕਾਰੀ ਨੇ ਦੱਸਿਆ ਕਿ ਘਾਟੀ ਦੇ ਵਧੇਰੇਤਰ ਹਿੱਸਿਆਂ ਵਿੱਚੋਂ ਕਰਫਿਊ ਹਟਾ ਦਿੱਤਾ ਗਿਆ ਹੈ, ਪਰ ਪੂਰੇ ਕਸ਼ਮੀਰ ਦੇ ਵਿੱਚ ਚਾਰ ਜਾਂ ਇਸ ਤੋਂ ਵੱਧ ਲੋਕਾਂ ਦੇ ਜਮ੍ਹਾਂ ਹੋਣ ਤੇ ਹਾਲੇ ਵੀ ਰੋਕ ਹੈ।